ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਵੇਲ ਵੀਰ ਦੇ ਫਾਰਮ ਤੇ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ। ਸੋ ਕਿੰਨੇ ਸਮੇਂ ਦੀਆਂ ਸੂਈਆਂ ਦੋਸਤੋ, ਕੀ ਥੱਲੇ ਹੁਣ ਇਹਨਾਂ ਦੀ ਮਿਲਕ ਹਾਜ਼ਰ ਆ, ਕੀ ਮੁੱਲ ਰਹਿਣ ਵਾਲਾ, ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਹਨਾਂ ਵਹਿੜਾਂ ਦੇ ਰਿਗਾਰਡਿੰਗ ਪੂਰੀ ਵੀਡੀਓ ਦੇ ਵਿੱਚ ਮਿਲ ਜੂਗੀ ਜਾਣਕਾਰੀ। ਸੋ ਖਾਸ ਵਿਜ਼ਿਟ ਤੁਸੀਂ ਜਿਹੜੀ ਆ ਪਿੰਡ ਜੋੜ ਸਿੰਘ ਵਾਲੇ ਕਰਨੀ ਆ ਦੋਸਤੋ, ਨੇੜੇ ਪਿੰਡ ਦੁੱਬਲੀ, ਬਰਵਾਲਾ ਚੀਮਾ, ਸੈਦੋਂ, ਇਹ ਪਿੰਡ ਬਿਲਕੁਲ ਲਾਗੇ ਆ, ਨੇੜੇ ਨੇੜੇ ਪਿੰਡ ਆ। ਕੋਈ ਹਰੀਕੇ ਪੱਤਨ ਤੋਂ ਕੋਈ ਵੀਰ ਆ ਰਿਹਾ ਮਾਲਵੇ ਵਾਲੀ ਸਾਈਡ ਤੋਂ, ਹਰੀਕੇ ਪੱਤਨ ਤੋਂ ਜਿਹੜੀ ਸੜਕ ਦੋਸਤੋ ਪੱਟੀ ਭਿੱਖੀਵਿੰਡ ਖਾਲੜਾ ਰੋਡ ਆਉਂਦਾ, ਇਸੇ ਸੜਕ ਦੇ ਉੱਪਰ ਦੋਸਤੋ ਪੱਟੀ ਮੋੜ ਤੋਂ ਪਹਿਲਾਂ ਸੰਗਵਾ ਅੱਡਾ ਤੇ ਸੈਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਅਗਲਾ ਪਿੰਡ ਜੋੜ ਸਿੰਘ ਵਾਲਾ। 2 ਅਪ੍ਰੈਲ ਤਰੀਕ ਤੁਸੀਂ ਨੋਟ ਕਰ ਲਓ। ਸਮਾਂ ਦੋਸਤੋ ਕੋਈ ਮਾਰਨਿੰਗ ਦੇ 10:30 ਵਜੇ ਦਾ। ਵਹਿੜਾਂ ਦੋਵੇਂ ਸੂਈਆਂ ਨੇ, ਬੱਚੇ ਪ੍ਰੋਪਰ ਨਾਲ ਹੋਣਗੇ ਦੋਸਤੋ। ਪੂਰੀ ਡਿਟੇਲ ਆਪਾਂ ਵੀਰ ਹਰਵੇਲ ਤੋਂ ਲੈ ਲੈਂਦੇ ਆ। ਆਓ ਕਰਦੇ ਆ ਜਾਣਕਾਰੀ ਸਾਂਝੀ, ਉਹਨਾਂ ਤੋਂ ਲੈ ਕੇ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ, Rajsandhu Farming ਨੂੰ YouTube ਤੇ, Facebook ਤੇ, Instagram ਤੇ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ ਜੀ?
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਸੰਧੂ ਸਾਹਿਬ, ਚੜ੍ਹਦੀ ਕਲਾ, ਕਿਰਪਾ ਬਾਈ ਜੀ।
ਅੱਛਾ ਹਰਵੇਲ ਬਾਈ, ਅੱਜ ਐਨੀਮਲ ਆਪਣੇ ਕੋਲ ਦੋ ਆ, ਦੋਵੇਂ ਵਹਿੜਾਂ।
ਬਿਲਕੁਲ ਸੰਧੂ ਸਾਹਿਬ, ਦੋਵੇਂ ਵੈੜਾਂ ਨੇ, ਕਰੀਬ ਦੋਨਾਂ ਨੂੰ ਡੇਢ ਡੇਢ ਮਹੀਨੇ ਦਾ ਸਮਾਂ ਹੋ ਗਿਆ।
ਅੱਛਾ ਜੀ, ਅੱਛਾ ਜੀ,
ਦੋਨਾਂ ਥੱਲੇ ਕੋਈ 15 16 16 ਕਿਲੋ ਜਿਹੜਾ ਦੁੱਧ ਇਸ ਟਾਈਮ ਹੈਗਾ ਹਾਜ਼ਰ।
ਠੀਕ ਹੈ। ਬੱਚੇ ਦੋਵਾਂ ਦੇ ਨਾਲ ਹੀ ਆ ਜੀ?
ਨਹੀਂ ਜੀ ਸੰਧੂ ਸਾਹਿਬ, ਪਰਲੀ ਦਾ ਬੱਚਾ ਮਰਿਆ ਵਾ, ਇਹਦਾ ਬੱਚਾ ਨਾਲ ਆ।
ਅੱਛਾ ਅੱਛਾ। ਲਓ ਦੋਸਤੋ, ਇੱਕ ਦਾ ਬੱਚਾ ਹੈਗਾ, ਠੀਕ ਹੈ ਜੀ, ਨਾਲ।
ਬਾਕੀ ਰੇਟ ਬਹੁਤ ਇਹਨਾਂ ਦੀ ਬਾਡੀ ਦੇ ਮੁਤਾਬਕ, ਇਹਨਾਂ ਦੀ ਕੁਆਲਿਟੀ ਮੁਤਾਬਕ ਜਾਂ ਦੁੱਧ ਦੇ ਅਕੋਰਡਿੰਗ ਰੇਟ ਬਹੁਤ ਜਾਨਵਰ ਦੋਵਾਂ ਦਾ।
ਠੀਕ ਹੈ ਜੀ।
ਬਿਲਕੁਲ ਮਾਮਾ
ਲਓ ਦੋਸਤੋ, ਜਾਇਜ਼ ਰੇਟ ਰਹਿਣ ਵਾਲੇ ਆ, ਠੀਕ ਹੈ ਜੀ, ਕਿਉਂਕਿ ਸੂਆ ਜਿਹੜਾ ਕੋਈ ਮਹੀਨੇ ਡੇਢ ਡੇਢ ਮਹੀਨੇ ਦੀਆਂ ਸੂਈਆਂ ਨੇ ਦੋਵੇਂ ਵਹਿੜਾਂ, ਠੀਕ ਹੈ ਜੀ। ਇੱਕ ਦੇ ਨਾਲ ਬੱਚਾ ਤੁਹਾਨੂੰ ਮਿਲ ਜੂਗਾ, ਇੱਕ ਬਿਨ ਬੱਚੇ ਤੋਂ ਆ। ਬਾਕੀ ਪੂਰੀ ਇਨਫੋਰਮੇਸ਼ਨ ਆਪਾਂ ਸਾਂਝੀ ਕਰ ਲੈਂਦੇ ਆ। ਤੇ ਹਰਵੇਲ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸ ਵਹਿੜ ਤੋਂ ਕਰ ਲਈਏ।
ਸੰਧੂ ਸਾਹਿਬ, HF ਦੇ ਵਿੱਚ ਆਉਂਦੀ ਆ, ਫੁੱਲ ਨਿੱਗਰ ਆ, ਥਣਾਂ ਦੀ ਕੁਆਲਿਟੀ ਬਿਲਕੁਲ ਇੱਕ ਨੰਬਰ ਆ।
ਹਾਂਜੀ
ਚੁਆਈ ਦੁੱਧ ਇਹਦੇ ਥੱਲੇ 14 ਤੋਂ ਲੈ ਕੇ 16 ਦੇ ਵਿੱਚ ਹੋਊਗਾ।
ਹਾਂਜੀ। ਹੂੰ
ਬਾਕੀ ਦੁੱਧ ਵਧਣ ਦੇ ਇਹਦੇ ਫੁੱਲ ਚਾਂਸ ਆ, ਕਿਉਂਕਿ ਇਹ ਥੋੜੀ ਜੀ ਮਾਤੜ ਘਰੋਂ ਆਈ ਆ।
ਹੂੰ ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਸੰਧੂ ਸਾਹਿਬ, ਇਹਨੂੰ ਸੂਈ ਨੂੰ ਕੋਈ ਡੇਢ ਕੁ ਮਹੀਨਾ ਸਮਾਂ ਹੋ ਗਿਆ।
ਅੱਛਾ ਹਰਵੇਲ, ਬਾਕੀ ਚੋਣ ਅਗਲੇ ਪਿਛਲੇ ਥਣਾਂ ਦਾ ਬਰਾਬਰ ਹੈ?
ਚੋਣ ਸੰਧੂ ਸਾਹਿਬ ਬਹੁਤ ਵਧੀਆ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ।
ਲਿਆਓ ਵੀ ਕੱਢ ਕੇ ਬਾਹਰ ਤੋੜ ਕੇ ਦਿਖਾਈਏ।
ਤੇ ਬਾਕੀ ਆਪਾਂ ਇਹਦੇ ਮਗਰ ਬੱਚਾ ਸੰਧੂ ਸਾਹਿਬ, ਬਾਕੀ ਚੰਗੀ ਵੱਡੀ ਆ ਬੱਚੀ ਪੂਰੀ ਫੁੱਲ।
ਇਹਦੇ ਮਗਰ ਬੱਚਾ ਜੀ। ਲਓ ਜੀ, ਸੋ ਇਹਦੇ ਮਗਰ ਬੱਚਾ ਦੋਸਤੋ, ਠੀਕ ਆ। ਤੇ ਕੱਦ ਵੱਡਾ, ਵਹਿੜਾਂ ਦੋਵੇਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਨੇ ਦੋਵੇਂ ਵੱਡੇ ਕੱਦ ਦੇ ਵਿੱਚ ਆ। ਆਹ ਤੁਸੀਂ ਹਾਈਟ ਲੈਂਥ ਵੇਖ ਕੇ ਇੱਕ ਵਾਰੀ ਚੈੱਕ ਕਰੋ, ਕੋਈ 14 15 15 ਕਿਲੋ ਤੇ ਹੁਣ ਜਿਹੜੀਆਂ ਚੱਲ ਰਹੀਆਂ ਨੇ, ਠੀਕ ਆ। ਤੇ ਮਾਰਨਿੰਗ ਚਵਾਈ ਇਹਦੀ ਹੋਈ ਆ ਬਾਈ ਹਰਵੇਲ?
ਨਹੀਂ ਸੰਧੂ ਸਾਹਿਬ, ਆਪਾਂ ਚੁਆਈ ਕਰਕੇ ਦਿਖਾਵਾਂਗੇ ਹੁਣ।
ਠੀਕ ਹੈ ਜੀ। ਸੋ ਚਵਾਈ ਜਿਹੜੀ ਆ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ, ਪੂਰੀ ਚਵਾਈ ਆਪਾਂ ਕਰਕੇ ਨਾਲ ਜਿੰਨੀ ਵੀ ਹੋ ਸਕੀ ਚਵਾਈ ਤੁਹਾਨੂੰ ਨਾਲ ਦੀ ਨਾਲ ਕਰਕੇ ਦਿਖਾ ਦਾਂਗੇ। ਕੱਦ ਵੱਡਾ, ਬਿਲਕੁਲ ਕੰਨ ਕੁੰਨ ਛੋਟੇ ਆ, ਠੀਕ ਆ ਜੀ। ਐਚਐਫ ਬਰੀਡ ਦੇ ਵਿੱਚ ਇਹ ਬੈੜ ਆ। ਸੋ ਥਣਾ ਥੁਣਾ ਦੀਆਂ ਵੇਖ ਕੇ ਚੈੱਕ ਕਰ ਲਓ।
ਆ ਲਓ ਜੀ। ਸੋ ਆਹ ਬੱਚਾ ਇੱਕ ਵਾਰੀ ਤੁਹਾਨੂੰ ਬੱਚੇ ਦੇ ਵੀ ਨਿਗਾਹ ਮਰਵਾ ਦਈਏ ਆ ਬੱਚਾ।
ਬਾਕੀ ਸੰਧੂ ਸਾਹਿਬ ਠੰਡੀ ਠੁੰਡੀ ਫੁੱਲ ਆ, ਜਿੱਦਾਂ ਵੀ ਮਤਲਬ ਆਪਾਂ ਗੱਲ ਕਰੀਏ।
ਆਹ ਬੱਚਾ। ਹਾਂਜੀ।
ਆ ਚੈੱਕ ਕਰੋ,
ਲਓ ਜੀ। ਸੋ ਠੰਡੀ ਧੀਰੀ ਆ, ਸੀਲ ਸਲਾਗਾ, ਜਿੱਥੇ ਮਰਜ਼ੀ ਕੋਈ ਵੀਰ ਡੱਕ ਕੇ ਆਪਣੀ ਚਵਾਈ ਕਰ ਸਕਦਾ, ਠੀਕ ਆ।
ਜਿੱਥੇ ਮਰਜ਼ੀ ਇਹਨੂੰ ਡੱਕ ਲਓ, ਪੂਰੀ ਪੂਰੀ ਜਿੱਥੇ ਮਰਜ਼ੀ ਦੋਵੇਂ ਸੰਧੂ ਸਾਹਿਬ।
ਲਓ ਜੀ। ਤੇ ਨੈਟ ਜਿਹੜਾ ਕੋਈ ਵੀਰ ਹਰਵੇਲ ਆਪਣੇ ਨਾਲ ਆਨਲਾਈਨ ਸੌਦਾ ਤੁਹਾਡੇ ਨਾਲ ਕਰਦਾ ਹੈ, ਕੋਈ 14 ਕਿਲੋ ਮੰਨ ਕੇ ਕਰੇ ਕਿ 15 ਹੈਗਾ ਥੱਲੇ?
ਬਾਕੀ ਫੁੱਲ ਹਾਂਜੀ ਹਾਂਜੀ ਸੰਧੂ ਸਾਹਿਬ 14 ਤੋਂ 16 ਦੇ ਵਿੱਚ ਮੰਨ ਕੇ, ਹਾਂਜੀ 14 ਪੱਕਾ ਹੋਊਗਾ।
14 ਤੇ 16 ਦੇ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਲੈ ਵੀ ਇੱਕ ਵਾਰੀ ਹੋਰ ਥੋੜਾ ਤੋੜ ਦਈਏ ਬਾਈ, ਆ ਤੋੜ ਦੇ ਜੇ ਮਾੜਾ ਜਿਹਾ ਇਹਨੂੰ ਹਰਵੇਲ ਇੱਕ ਵਾਰੀ।
ਬਾਕੀ ਸੰਧੂ ਸਾਹਿਬ ਦੁੱਧ ਵੀ ਵਧੂਗੀ ਬਿਲਕੁਲ।
ਆ ਲਓ। ਸੋ 14 ਤੋਂ 16 ਦੇ ਦਰਮਿਆਨ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹੁਣ ਹਾਜ਼ਰ, ਠੀਕ ਹੈ ਜੀ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਚਾਹੇ ਘਰ ਆਣ ਕੇ ਕਰਦਾ, ਚੁਆਈ ਕਰਕੇ ਹੱਥੀਂ ਵੇਖਦਾ, ਤੇ 14 ਤੋਂ 16 ਦੇ ਦਰਮਿਆਨ ਜਿਹੜੀਆਂ ਇਹ ਚੱਲਣ ਡਈਆਂ ਨੇ। ਲਓ ਜੀ, ਠੀਕ ਆ,
ਸੰਧੂ ਸਾਹਿਬ ਬਹੁਤ ਚੰਗੀ ਵੈੜ, ਨਿੱਗਰ ਆ, ਨਵੀਂ ਆ, ਦੂਜੇ ਸੂਏ ਵੱਛੀ ਆ।
ਠੀਕ ਆ। ਹਾਂਜੀ ਹਾਂਜੀ। ਲਓ ਵੀ ਭਰਾਵੋ, ਇਹ ਵੈੜ ਆ, ਠੀਕ ਹੈ ਜੀ, 1.5 ਕੁ ਮਹੀਨੇ ਦਾ ਸੂਆ। ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਮਗਰ ਵੱਛਾ। ਸੋ ਰੇਟ ਪੜਤਾ ਪੁੱਛ ਲਾਂਗੇ ਵੀਰ ਤੋਂ, ਬਾਕੀ ਵੀਡੀਓ ਪੂਰੀ ਦੇਖ ਲਿਓ ਦੋਸਤੋ। ਚਵਾਈਆਂ ਜਿਹੜੀਆਂ ਦੋ ਵੈੜਾਂ ਦੀਆਂ ਆਪਾਂ ਵੀਡੀਓ ਦੇ ਵਿੱਚ ਕਰਕੇ ਵਿਖਾਤੀਆਂ ਨੇ, ਠੀਕ ਆ। ਹਾਂਜੀ। ਅੱਛਾ ਹਰਵੇਲ, ਕੀ ਇਹਦੀ ਡਿਮਾਂਡ ਕਰਦੇ ਆ ਵੀਰ?
ਸੰਧੂ ਸਾਹਿਬ ਬਿਲਕੁਲ ਜਾਇਜ਼ ਰੇਟ ਆ, 47,500, ਉਹਦੇ ਚੋਂ ਛੋਟ ਛੱਪਾ ਹੋਊਗਾ ਬਿਲਕੁਲ ਸੰਧੂ ਸਾਹਿਬ।
ਆ 47.5 ਚ।
ਬਾਕੀ ਨਿੱਗਰ ਪੂਰੀ ਫੁੱਲ ਵੱਡੀ ਵੈੜ।
ਲਓ ਵੀ 47,500 ਦੇ ਵਿੱਚੋਂ ਛੋਟ ਛੱਪਾ।
ਹੁਣ ਕੋਈ ਇਹ ਨਾ ਕਵੇ ਕਿ ਇਹਦਾ ਰੇਟ ਜਾਇਜ਼ ਆ, ਕਾਰਨ ਆਪਾਂ ਨੂੰ ਪਿੱਛੋਂ ਜਾਇਜ਼ ਮਿਲੀ, ਅੱਗੇ ਜਾਇਜ਼ ਰੱਖਿਆ ਗਿਆ।
ਹਾਂ ਹਾਂ,
ਇਹੀ ਮੈਨੂੰ ਇੱਥੇ ਮਿਲਦੀ ਤਾਂ ਹੋਰ ਉੱਪਰ ਹੋਣਾ ਸੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, 47,500 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ।
ਬਾਕੀ
ਸੋ ਵੈੜ ਤੁਸੀਂ ਦੇਖ ਲਈ ਆ। ਇੱਕ ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆਹ ਵੈੜ ਆ।
ਸੰਧੂ ਸਾਹਿਬ ਇਹਦਾ ਬੱਚਾ ਮਰਿਆ ਵਾ, ਕੋਈ 1.5 ਮਹੀਨੇ ਦੀ ਸੂਈ ਆ, ਫੁੱਲ ਸੀਲ ਠੰਡੀ ਆ।
ਅੱਛਾ ਜੀ, ਅੱਛਾ ਜੀ, ਅੱਛਾ। ਇਹ ਸੂਏ ਕਿੰਨਵੇਂ ਆ ਬਈ?
ਠੀਕ ਆ ਸੰਧੂ ਸਾਹਿਬ, ਇਹ ਵੀ ਦੂਜੇ ਸੂਏ, ਚੰਗੀ ਨਿੱਗਰ ਆ,
ਲਓ ਜੀ, ਦੂਜਾ ਸੂਆ, ਤੇ ਇਹ ਵੀ 1.5 ਕੁ ਮਹੀਨੇ ਦੇ ਲਾਗੇ।
1.5 ਮਹੀਨੇ ਦੇ, ਬੱਚਾ ਨਹੀਂ ਹੈਗਾ ਜੀ ਇਹਦਾ।
ਲਓ ਜੀ, ਬਿਨ ਬੱਚੇ ਤੋਂ 1.5 ਕੁ ਮਹੀਨੇ ਦੇ ਲਾਗੇ ਦੋਸਤੋ ਸਮਾਂ ਦੱਸ ਰਿਹਾ ਵੀਰ। ਤੇ ਦੁੱਧ ਇਹਦੇ ਥੱਲੇ ਵੀ 14 15 16 ਹੀ ਆ ਜੀ।
ਹਾਂ ਬਿਲਕੁਲ ਸੰਧੂ ਸਾਹਿਬ 14-15 ਦੇ ਵੀ।
ਲਓ ਵੀ ਦੋਸਤੋ, 14 15 14 15 ਕਿਲੋ ਦੁੱਧ ਇਸ ਵੈੜ ਦੇ ਥੱਲੇ ਵੀ ਹੁਣ ਜਿਹੜਾ ਮੌਜੂਦ ਆ। ਤੇ ਕੱਦ ਜਿਹੜਾ ਪਹਿਲਾਂ ਜ਼ਿਕਰ ਕਰਤਾ, ਦੋ ਵੈੜਾਂ ਦਾ ਕੱਦ ਇੱਕੋ ਜਿਹਾ ਹੈਗਾ, ਵੱਡੇ ਕੱਦ ਦੇ ਵਿੱਚ ਆ, ਸੂਆ ਵੀ ਇੱਕੋ ਜਿਹਾ, ਕੋਈ ਡੇਢ ਡੇਢ ਮੰਥ ਦਾ।
ਬਾਕੀ ਸੰਧੂ ਸਾਹਿਬ ਇਹ ਥੋੜੀ ਜ਼ਿਆਦਾ ਜੰਮੀ ਪਲੀ ਆ।
ਹਾਂ, ਬਾਕੀ ਚੋਣ ਚਾਣ ਦੀ ਇੱਕ ਵਾਰੀ ਹਰਵੇਲ ਦੱਸ ਦਈਏ ਅਗਲੇ ਪਿਛਲੇ ਥਾਣਾ ਦੀ ਬਰਾਬਰ ਬਿਲਕੁਲ ਇਹ ਵੀ।
ਬਿਲਕੁਲ ਸੰਧੂ ਸਾਹਿਬ ਦੋਨੇ ਵਹਿੜਾਂ ਚੋਣ ਪਾਸ, ਆਪਾਂ ਗਰੰਟੀ ਤੇ ਵੀ ਭੇਜ ਸਕਦੇ ਆ।
ਠੀਕ ਹੈ ਜੀ। ਲਓ ਜੀ,
ਬਿਲਕੁਲ ਇੱਕੋ ਜਿਹੀਆਂ ਚਵਾਈ ਦੋਵਾਂ ਦੀ, ਆਪਾਂ ਚਵਾਈ ਵੀਡੀਓ 'ਚ ਵੀ ਦਿਖਾਵਾਂਗੇ।
ਲਓ ਜੀ, ਸੋ ਇੱਕ ਬਹਿਣੀ ਵਾਲੀ ਸਾਈਡ ਤੋਂ ਦੋਸਤੋ ਆ ਵੇਖੋ ਥਣਾ ਥੁਣਾ ਦੀ ਤੁਸੀਂ ਇੱਕ ਵਾਰੀ ਸਾਈਜ਼, ਠੀਕ ਆ ਜੀ। ਸੋ 14 15 14 15 ਕਿਲੋ ਦੁੱਧ ਇਸ ਵੈੜ ਦੇ ਥੱਲੇ ਜਿਹੜਾ ਹੁਣ ਚੱਲ ਰਿਹਾ।
ਬਾਕੀ ਸੰਧੂ ਸਾਹਿਬ ਫੁੱਲ ਨਿੱਗਰ ਆ, ਫੁੱਲ ਰਾਜੀ ਆ।
ਹਾਂਜੀ,
ਬਾਕੀ ਆਪਾਂ ਇਹਦੀ ਚੁਆਈ ਦਿਖਾ ਦਾਂਗੇ। ਫਿਰ ਸੰਧੂ ਸਾਹਿਬ ਠੰਡੀ ਫੁੱਲ, ਜਿੱਥੇ ਕੋਈ ਇਹਨੂੰ ਜ਼ਰੂਰਤ ਨਹੀਂ ਆ, ਪੂਰੀਆਂ ਠੰਡੀਆਂ ਦੋਵੇਂ। ਬਾਕੀ ਆਪਾਂ ਚੁਆਈ ਸਾਰੀ ਦਿਖਾ ਦਾਂਗੇ।
ਲਓ ਜੀ, ਬਾਕੀ ਜਿਹੜੇ ਦੋਸਤੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਵੀਰ ਦਿਖਾ ਰਿਹਾ, ਬਾਕੀ ਪੂਰੀ ਚਵਾਈ ਵੀ ਤੁਸੀਂ ਵੇਖ ਲਿਓ ਵੀਡੀਓ ਦੇ ਵਿੱਚ, ਠੀਕ ਆ। ਤੇ ਹਰਵੇਲ ਇਹਦਾ ਫਿਰ ਮੁੱਲ ਬੜੀ ਵੀਰ ਕੀ ਕੀਤਾ?
ਮੁੱਲ ਸੰਧੂ ਸਾਹਿਬ ਇਹਦਾ 45,000, ਉਹ ਚੋਂ ਮਾਨਤਾਨ ਹੋਊਗਾ।
ਹਾਂਜੀ, 45 ਚੋਂ।
ਬਿਲਕੁਲ ਜੀ,
ਲਓ ਵੀ 45,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਇਸ ਵੈੜ ਦਾ, ਠੀਕ ਆ।
ਪੂਰੀਆਂ ਨਿੱਗਰ ਵੈੜਾਂ ਫੁੱਲ।
ਤੇ ਚੰਗੀਆਂ ਨੇ ਵੈੜਾਂ ਦੋਵੇਂ, ਇੱਕੋ ਜਿਹੇ ਕੱਦ ਕਾਠ ਦੀਆਂ ਨੇ। ਬਾਕੀ ਰੇਟ ਤੇ ਮੈਨੂੰ ਲੱਗਦਾ ਇਹ ਪੂਰਾ ਗਰਮੀ ਭਰ ਤੇ ਪੂਰਾ ਜਿਹੜਾ ਦੋਸਤੋ ਕੋਈ 8-8 7-7 ਮਹੀਨੇ ਜਿਹੜਾ 9-9 ਮਹੀਨੇ ਤੱਕ ਵੀ ਪਸ਼ੂ ਨੇ ਦੁੱਧ ਦੇ ਜਾਣਾ।
ਸੰਧੂ ਸਾਹਿਬ ਗਾਵਾਂ ਦੇ ਵਿੱਚ ਤਾਂ ਜੇ ਆਪਾਂ ਛੱਡੀਏ ਤਾਂ ਹੀ ਛੱਡਣੀਆਂ ਪੈਂਦੀਆਂ, ਨਹੀਂ ਤਾਂ ਕੋਈ ਲੋੜ ਹੀ ਨਹੀਂ ਹੁੰਦੀ ਇਹਨਾਂ ਨੂੰ ਤਾਂ।
ਹਾਂ
ਬਾਕੀ ਇਹਨਾਂ ਨੂੰ ਤਾਂ ਸੇਵਾ ਚਾਹੀਦੀ, ਪਾਊਡਰ ਪੈਂਦਾ ਰਵੇ, ਫੀਡ ਵਗੈਰਾ ਪ੍ਰੋਪਰ ਹੋਵੇ, ਡੀਵਾਰਮਿੰਗ ਹੁੰਦੀ ਰਵੇ, ਤਾਂ ਗਾਵਾਂ ਨੂੰ ਤਾਂ ਆਪਾਂ ਨੂੰ ਛੱਡਣ ਦੀ ਲੋੜ ਹੀ ਨਹੀਂ ਪੈਂਦੀ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਜੀ ਬਿਲਕੁਲ।
ਬਾਕੀ ਸੰਧੂ ਸਾਹਿਬ ਆਪਾਂ ਕਹਿੰਦੇ ਹੁੰਦੇ ਆ ਦੁਨੀਆ ਨੂੰ ਖੁਸ਼ ਨਹੀਂ ਕਰ ਸਕਦੇ।
ਤੇ ਹਾਂ
ਜੇ ਆਪਣੇ ਨਾਲ 90% ਖੜੇ ਆ, 10% ਜੇ ਆਪਣੇ ਓਪੋਜੀਸ਼ਨ ਵੀ ਆ, ਆਊਟ ਚੱਲਦੇ ਆ, ਤਾਂ ਕੋਈ ਗੱਲ ਨਹੀਂ ਆ।
ਹਾਂ ਹਾਂ ਬਿਲਕੁਲ ਜੀ,
ਕਹਿੰਦੇ ਹੁੰਦੇ ਆ ਹਾਥੀ ਲੰਘ ਜਾਂਦੇ ਆ, ਬਾਕੀ ਤੁਹਾਨੂੰ ਅੱਗੇ ਪਤਾ ਹੀ ਆ, ਦੁਨੀਆ ਦੀ ਪਰਵਾਹ ਨਹੀਂ ਕਰਨੀ।
ਹਾਂ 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 ਬਿਲਕੁਲ ਜੀ ਬਿਲਕੁਲ। ਲਓ ਵੀ ਦੋਸਤੋ ਜਿਹੜੇ ਵੀਰ ਨੂੰ ਸੌਦਾ ਜਚੂਗਾ, ਰੇਟ ਵਿੱਚੇ ਮੈਂਸ਼ਨ ਕਰਤਾ, ਰੇਟ ਨਾਰਮਲ ਆ, ਜਾਇਜ਼ ਰੇਟ, ਠੀਕ ਆ ਜੀ। ਬਾਕੀ ਟਾਈਮ ਕਿੰਨਾ ਹੋ ਗਿਆ ਇਹਨਾਂ ਬੈੜਾਂ ਨੂੰ ਸੂਈਆਂ ਨੂੰ, ਉਹ ਵੀ ਤੁਹਾਨੂੰ ਪ੍ਰੋਪਰ ਦੱਸ ਦਿੱਤਾ।
ਬਾਕੀ ਸੰਧੂ ਸਾਹਿਬ ਆਪਣੀ ਵਿਚਾਰ ਆ, ਇੱਕ ਦੋ ਗੱਲਾਂ ਕਰਨੀਆਂ।
ਹਾਂਜੀ ਹਾਂਜੀ ਹਾਂਜੀ
ਮਿਹਨਤ ਕਰੋ, ਬਾਹਰ ਵੀ ਜਾਂਦੇ ਉੱਥੇ ਵੀ ਮਿਹਨਤ ਕਰਦੇ, ਇੱਥੇ ਵੀ ਕਰੋ। ਚਲੋ ਜਿੱਥੇ ਵੀ ਕਿਸੇ ਦਾ ਸੈੱਟ ਹੁੰਦਾ ਉੱਥੇ ਕਰੇ ਆਪਣਾ ਪ੍ਰੋਗਰਾਮ, ਕੰਮ ਧੰਦਾ ਤਾਂ ਕਰਨਾ ਹੀ ਪੈਂਦਾ।
ਬਿਲਕੁਲ ਜੀ ਬਿਲਕੁਲ, ਹਾਂਜੀ ਬਿਲਕੁਲ ਜੀ,
ਪਰ ਸੰਧੂ ਸਾਹਿਬ ਕਿਸੇ ਨੂੰ ਮਾੜਾ ਕਹਿਣ ਤੋਂ ਪਹਿਲਾਂ ਆਪਾਂ 10 ਵਾਰੀ ਸੋਚੀਏ ਅਸੀਂ ਕੀ ਕਰ ਰਹੇ ਹਾਂ।
ਸਹੀ ਹੈ ਜੀ, ਬਿਲਕੁਲ ਜੀ,
ਠੀਕ ਆ, ਜੇ ਕੋਈ ਨਸ਼ੇ ਪੱਤੇ ਕਰਦਾ ਜਾਂ ਕੋਈ ਚੋਰੀਆਂ ਕਰਦਾ ਜਾਂ ਕੋਈ ਠੱਗੀਆਂ ਮਾਰਦਾ, ਆਪਾਂ ਉੱਥੇ ਤਾਂ ਕਹਿ ਸਕਦੇ ਹਾਂ ਵੀ ਆਹ ਚੀਜ਼ ਬੰਦਾ ਕਰਨ ਦਿਆ, ਹਨਾ।
ਹਾਂ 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 ਸਹੀ ਹੈ,
ਜਿਹੜਾ ਬੰਦਾ ਆਪਣੀ ਮਿਹਨਤ ਕਰਦਾ, ਦਿਨੇ 4 ਵਜੇ ਉੱਠੀਦਾ, ਰਾਤ ਦੇ 11 ਵਜੇ ਸਾਨੂੰ, ਹਰ ਇੱਕ ਵਪਾਰੀ ਨੂੰ, ਹਰ ਇੱਕ ਜਿਹੜਾ ਵੀ ਪਸ਼ੂ ਜਿੰਨੇ ਵੀ ਘਰੇ ਰੱਖਿਆ, ਤਾਂ ਕਈ ਮੇਰੇ ਵੀਰ ਰਜਾਈ ਦੇ ਵਿੱਚ ਬਹਿ ਕੇ ਕਮੈਂਟ ਕਰਦੇ ਆ ਨਾ, ਬਟ ਆਪਣੇ ਚਲੋ ਕਿਸੇ ਨੇ ਨਹੀਂ ਕੀਤਾ, ਪਰ ਕਈਆਂ ਲੋਕਾਂ ਦੇ ਵੇਖੀਦਾ।
ਬਿਲਕੁਲ ਸਹੀ ਹੈ ਜੀ। ਹਰ ਇੱਕ ਨੂੰ ਜਿਹੜਾ ਬਿਲਕੁਲ ਜੀ ਬਿਲਕੁਲ, ਹੂੰ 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 ਹੂੰ
ਪਹਿਲਾਂ ਉਹਨੂੰ ਜੱਜ ਕਰੋ, ਉਹਨੂੰ ਬੰਦੇ ਨੂੰ ਜਾ ਕੇ ਮਿਲੋ।
ਬਿਲਕੁਲ ਜੀ ਬਿਲਕੁਲ
ਕਈ ਵਾਰ ਆਪਾਂ ਆਪਦੇ ਘਰੇ ਤਜਰਬੇ ਲਾਈ ਜਾਂਦੇ ਆ, ਤਾਂ ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਮਿਹਨਤ ਕਰੋ।
ਬਿਲਕੁਲ ਬਿਲਕੁਲ। ਲਓ ਦੋਸਤੋ ਬਾਕੀ ਵਪਾਰ ਦਾ ਕੰਮ ਆ, ਕਾਫੀ ਰਿਸਕ ਦਾ ਕੰਮ ਆ। ਪਹਿਲਾਂ ਵੀ ਆਪਾਂ ਕਾਫੀ ਵਾਰੀ ਸਾਰੇ ਵੀਰਾਂ ਨੂੰ ਬਿਲਕੁਲ ਜ਼ਿਕਰ ਕੀਤਾ, ਕਿਉਂਕਿ ਇੱਕ ਪੈਸਾ ਵਿਛਾ ਕੇ ਇੱਕ ਕੀਮਤ ਭਰ ਕੇ, ਠੀਕ ਹੈ ਜੀ, ਵਿੱਚੋਂ 2-4 ਹਜ਼ਾਰ ਦਾ ਆਪਦਾ ਨਫਾ ਤੱਕ ਕੇ ਜਿਹੜੀ ਚੀਜ਼ ਖਰੀਦੀ ਜਾਂਦੀ ਆ, ਉਹ ਪਤਾ ਨਹੀਂ ਗਾ ਵਾਧੇ ਦੇਣੀ ਹੈ ਜਾਂ ਘਾਟੇ ਦੇਣੀ ਹੈ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਪੈਸਾ ਬਚਾਉਣਾ ਪੈਂਦਾ ਵਪਾਰ 'ਚ, ਬੜਾ ਦਿਲ ਕੱਢ ਕੇ ਕੰਮ ਕਰਨਾ ਪੈਂਦਾ।
ਘਾਟੇ ਦੇ ਨਹੀਂ।
ਸਾਰੇ ਵੀਰਾਂ ਨੂੰ ਪਤਾ ਹੀ ਹੈ ਜਿਹੜੇ ਵੀਰ ਕਰਦੇ ਆ ਵਪਾਰ ਦਾ ਕੰਮ। ਸੋ ਇਹ ਗੱਲਾਂ ਨੇ ਮੇਰਾ ਵੀਰ।
ਸੰਧੂ ਸਾਹਿਬ, ਆਪਾਂ ਲੋਹੇ ਦੀ ਦੁਕਾਨ ਕਰ ਲਾਂਗੇ, ਸੌਦੇ ਦੀ ਕਰ ਲਾਂਗੇ, ਉਹ ਤੇ ਆਪਾਂ ਨੂੰ ਪਤਾ ਵਾ ਕਿ ਅਸੀਂ 45 ਰੁਪਏ ਖਰੀਦਿਆ, ਜ਼ਿਆਦਾ ਨਹੀਂ ਸਸਤਾ ਹੋ ਜੂ, 2 ਰੁਪਏ ਹੋ ਜਾਊਗਾ, 43 ਦਾ ਫੇਰ ਵਿਕ ਜਾਣਾ।
ਹਾਂਜੀ। ਹਾਂ, ਬਿਲਕੁਲ ਜੀ
ਇਹ ਤੇ ਸਾਹ ਵਾਲੀ ਚੀਜ਼ ਤੇ ਅਸੀਂ ਪੈਸਾ ਲਾ ਕੇ ਲਿਆਂਦਾ ਹੁੰਦਾ, ਪਤਾ ਹੀ ਨਹੀਂ ਇਹਨੂੰ ਅਗਲਾ ਸਾਹ ਆਉਣਾ ਕਿ ਨਹੀਂ ਆਉਣਾ।
ਬਿਲਕੁਲ। ਪਤਾ ਨਹੀਂ ਵੀ 70 ਦੀ 20 20 ਦੀ ਰਹਿ ਜਾਣੀ ਹੈ, ਹਨਾ, ਤੇ ਇਹ ਵੀ ਨਹੀਂ ਪਤਾ ਹਾਂ
20 ਦੀ 20, ਬਿਲਕੁਲ। ਬਾਕੀ ਸੰਧੂ ਸਾਹਿਬ, ਇਹ ਪਸ਼ੂ ਆ, ਘਰ ਦੇ ਜੰਮਿਆਂ ਦਾ ਨਹੀਂ ਪਤਾ ਹੁੰਦਾ ਕਿਵੇਂ ਦੇ ਨਿਕਲ ਆਉਣੇ ਨੇ, ਠੀਕ ਆ।
ਕਿਵੇਂ ਦੇ ਨਿਕਲਣਾ। ਬਿਲਕੁਲ
ਕਿਸੇ ਦੀ ਗਰੰਟੀ ਤਾਂ ਆਪਾਂ ਕੀ ਲੈਣੀ ਹੁੰਦੀ ਆ।
ਬਿਲਕੁਲ
ਬਾਕੀ ਇੱਕ ਤਜਰਬਾ ਹੁੰਦਾ ਵਾ, ਇੱਕ ਗੱਲ ਕਰ ਸਕਦੇ ਆ, ਇੱਕ ਉਹਨੂੰ ਚੀਜ਼ ਨੂੰ ਵੇਖ ਕੇ ਆਪਾਂ ਪਰਖ ਨਰਖ ਕਰ ਸਕਦੇ ਆ ਕਿ ਇਹ ਚੰਗੀ ਆ, ਠੀਕ ਆ।
ਸਹੀ ਹੈ ਜੀ,
ਬਾਕੀ ਘਰ ਦੇ ਜੰਮਿਆਂ ਦਾ ਨਹੀਂ ਪਤਾ, ਮੈਂ ਦੁਬਾਰਾ ਫਿਰ ਇਹੀ ਗੱਲ ਕਰਦਾ ਵੀ ਕਿੱਧਰ ਨੂੰ ਕਿੰਨੇ ਕਿੱਦਾਂ ਦੇ ਨਿਕਲ ਜਾਣਾ।
ਬਿਲਕੁਲ ਜੀ ਬਿਲਕੁਲ। ਹਾਂ ਬਸ ਬਸ, ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਥੋੜੀਆਂ ਜਿਹੀਆਂ ਨਾਲ ਜ਼ਰੂਰੀ ਗੱਲਾਂ ਨੇ, ਠੀਕ ਹੈ ਜੀ। ਸੋ ਗੌਰ ਕਰ ਲਿਓ ਮੇਰੇ ਵੀਰ, ਸਾਰੇ ਵੀਰ ਸਿਆਣੇ ਆ, ਠੀਕ ਹੈ ਜੀ, ਜਾਣਕਾਰ ਨੇ। ਤੇ ਹਰਵੇਲ ਨੰਬਰ ਬੋਲਦੇ ਆਪਣੇ ਇੱਕ।
99063 82025, 99063 82025।
ਠੀਕ ਹੈ ਜੀ। ਲਓ ਵੀ ਭਰਾਵੋ, ਅੱਜ ਫਿਲਹਾਲ ਇਹ ਦੋ ਤੁਹਾਨੂੰ ਪਸ਼ੂ ਦਿਖਾਉਣੇ ਸੀ ਵੀਰ ਹਰਵੇਲ ਦੇ ਫਾਰਮ ਤੋਂ, ਦੋਵੇਂ ਵਿਕਾਊ ਆ ਇਹ ਵਹਿੜਾਂ। ਬਾਕੀ ਆਣ ਕੇ ਆਪਦੀ ਚੋ ਕੇ ਤਸੱਲੀ ਤੁਸੀਂ ਵੀ ਕਰ ਸਕਦੇ ਜੇ, ਅਦਰਵਾਈਜ਼ ਤੁਸੀਂ ਪੂਰੀ ਵੀਡੀਓ ਵੇਖ ਲਓਗੇ ਤਸੱਲੀ ਦੇ ਨਾਲ। ਇਹਨਾਂ ਦੋ ਵਹਿੜਾਂ ਦੀ ਚੁਆਈ ਕਰਕੇ ਦਿਖਾ ਦਿੱਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।